ਗੁਰੂ ਪਿਆਰੇ ਖਾਲਸਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੋ ਪੰਜਾਬ ਦੇ ਵਿੱਚ ਇਸ ਵੇਲੇ ਸਮਾਂ ਚੱਲ ਰਿਹਾ ਸਿੱਖ ਕੌਮ ਦੇ ਉੱਤੇ, ਕਲਗੀਧਰ ਪਾਤਸ਼ਾਹ ਜੀ ਦਾ ਜੋ ਉਪਦੇਸ਼ ਸੀ ਸਾਨੂੰ, ਉਹ ਅਸੀਂ ਸਿੱਖਾਂ ਨੇ ਥੋੜ੍ਹਾ ਵਿਸਾਰ ਲਿਆ। ਉਹ ਗੁਰੂ ਮਹਾਰਾਜ ਜੀ ਨੇ ਸਾਡੇ ਵਾਸਤੇ ਲਿਖਤ ਦੇ ਵਿੱਚ ਲਿਖਿਆ ਹੋਇਆ ਕਿ ਜਿਨ ਕੇ ਕਾਰਨੇ ਪੰਥ ਕੀਓ ਪ੍ਰਕਾਸ਼, ਓਟ ਤਕਾਵਨ ਜਾਵੇਂਗੇ ਸਿੰਘ ਤਿਨ੍ਹਾਂ ਕੇ ਪਾਸ। ਜਿਨ੍ਹਾਂ ਦੇ ਕਰਕੇ ਕਲਗੀਧਰ ਪਾਤਸ਼ਾਹ ਜੀ ਨੇ ਪੰਥ ਖਾਲਸਾ ਸਾਜਨਾ ਕੀਤੀ ਹੈ, ਜਿਨ੍ਹਾਂ ਦੀ ਰੱਖਿਆ ਕਰਨ ਲਈ, ਉਹਨਾਂ ਦੀ ਓਟ ਲੈਣ ਵਾਸਤੇ ਅੱਜ ਖਾਲਸਾ ਥਾਂ ਫਰ ਥਾਂ ਅੱਡੋ ਅੱਡ ਹੋ ਕੇ ਜਾ ਕੇ ਬੜੀ ਪਹੁੰਚ ਕਰ ਰਿਹਾ। ਕਲਗੀਧਰ ਪਾਤਸ਼ਾਹ ਜੀ ਨੇ ਸਾਨੂੰ ਸਿਧਾਂਤ ਦਿੱਤੇ ਹੈ ਕਿ ਜਾਂ ਤਖਤ ਤੇ ਜਾਂ ਤਖਤਾ। ਇਹ ਸਿੱਖਾਂ ਦੇ ਜਿਹੜੇ ਗੁਰੂ ਕੇ ਸਿੱਖ ਖਾਲਸੇ ਸਨ, ਉਹਨਾਂ ਦਾ ਇਹ ਸਿਧਾਂਤ ਸੀ, ਇਸ ਤੇ ਕੰਮ ਕਰਦੇ ਸੀ। ਕੋਈ ਕਿਸੇ ਦੀ ਦਿੱਤੀ ਹੋਈ ਜਿਹੜੀ ਵਸਤੂ ਉਹ ਨਹੀਂ ਸੀ ਲੈਂਦੇ, ਆਪਦਾ ਹੱਕ ਜਿਹੜਾ ਸੀ ਉਸ ਨੂੰ ਛੱਡਦੇ ਨਹੀਂ ਸੀ। ਉਹ ਇਸ ਸਮੇਂ ਦੀਆਂ ਕੁਝ ਲਾਈਨਾਂ ਅਸੀਂ ਆਪ ਜੀ ਦੇ ਸਾਹਮਣੇ ਪੇਸ਼ ਕਰਨਾ ਚਾਹੁੰਦੇ ਹਾਂ, ਕਿਉਂਕਿ ਇਕੱਲੇ ਇਕੱਲੇ ਹੋ ਕੇ ਕਿਵੇਂ ਅਸੀਂ ਕੁਰਸੀ ਦੇ ਲੋਭ ਵਾਸਤੇ ਸਾਰੀ ਦੁਨੀਆ ਦੇ ਵਿੱਚ ਕਿਸ ਤਰ੍ਹਾਂ ਆਪਣਾ ਆਪ ਦਿਖਾ ਰਹੇ ਹਾਂ ਤੇ ਕਿਸ ਤਰ੍ਹਾਂ ਸਾਡੇ ਪੰਥ ਦੇ ਵਿੱਚ ਨਮੋਸ਼ੀ ਹੋ ਰਹੀ ਆ, ਕਿਸ ਤਰ੍ਹਾਂ ਸਾਡੇ ਲੀਡਰ ਜਿਹੜੇ ਆ ਉਹ ਜਾ ਕੇ ਦੁਸ਼ਮਣਾਂ ਦੇ ਨਾਲ ਕਿਵੇਂ ਕਿਵੇਂ ਗੱਲਾਂ ਬਾਤਾਂ ਕਰਦੇ ਰਹਿੰਦੇ ਆ। ਉਹਦੇ ਨਾਲ ਖਾਲਸਾ ਜੋ ਪੰਥ ਹੈ ਸਾਜਿਆ, ਉਸ ਦੀਆਂ ਰਵਾਇਤਾਂ ਦੇ ਬਿਲਕੁਲ ਉਲਟੇ ਜਾ ਰਿਹਾ ਹੈ। ਆਪੇ ਕੰਡਾ ਤੋਲ ਤਰਾਜੀ, ਆਪੇ ਤੋਲਣ ਹਾਰਾ, ਆਪੇ ਦੇਖੈ ਆਪੇ ਬੂਝੈ, ਆਪੇ ਹੈ ਵਣਜਾਰਾ।
ਜੰਗ ਹਿੰਦ ਪੰਜਾਬ ਦਾ ਹੋਣ ਵਾਲਾ, ਸਿੰਘੋ ਹੋ ਕੇ ਹੁਣ ਤਿਆਰ ਬੈਠੋ। ਬਾਣੀ ਬਾਣੇ ਦੇ ਧਾਰਨੀ ਹੋ ਜਾਵੋ, ਸ਼ਸਤਰ ਵਿੱਦਿਆ ਵਿੱਚ ਹੋ ਹੁਸ਼ਿਆਰ ਬੈਠੋ।
ਕੁਰਸੀ ਵਾਲਾ ਲੋਭ ਸੁੱਟ ਪਰੇ, ਸਦੀ 18ਵੀਂ ਦੇ ਬਣ ਸਰਦਾਰ ਬੈਠੋ। ਰੋਜ਼ ਬਦਲੋ ਬਿਆਨਬਾਜ਼ੀਆਂ ਨੂੰ, ਘੇਸਲ ਉਹਨਾਂ ਤੋਂ ਤੁਸੀਂ ਹੁਣ ਮਾਰ ਬੈਠੋ।
ਜੰਗ ਹਿੰਦ ਪੰਜਾਬ ਦਾ ਹੋਣ ਵਾਲਾ, ਸਿੰਘੋ ਹੋ ਕੇ ਹੁਣ ਤਿਆਰ ਬੈਠੋ। ਬਾਣੀ ਬਾਣੇ ਦੇ ਧਾਰਨੀ ਹੋ ਜਾਵੋ, ਸ਼ਸਤਰ ਵਿੱਦਿਆ ਵਿੱਚ ਹੋ ਹੁਸ਼ਿਆਰ ਬੈਠੋ।
ਕੁਰਸੀ ਵਾਲਾ ਲੋਭ ਸੁੱਟ ਪਰੇ, ਹਾਂ ਸੁੱਟ ਪਰੇ, ਕੁਰਸੀ ਵਾਲਾ ਲੋਭ ਸੁੱਟ ਪਰੇ, ਸਦੀ 18ਵੀਂ ਦੇ ਬਣ ਸਰਦਾਰ ਬੈਠੋ। ਰੋਜ਼ ਬਦਲੋ ਬਿਆਨਬਾਜ਼ੀਆਂ ਨੂੰ, ਘੇਸਲ ਉਹਨਾਂ ਤੋਂ ਤੁਸੀਂ ਹੁਣ ਮਾਰ ਬੈਠੋ।
ਭਿੰਡਰਾਂਵਾਲੇ ਨੂੰ ਵਰਤਣ ਜੋ ਕੁਰਸੀਆਂ ਲਈ, ਜਾ ਕੇ ਉਹਨਾਂ ਦੇ ਨਾਂ ਵਿਚਕਾਰ ਬੈਠੋ। ਕਹਿਣੀ ਕਰਨੀ ਦੇ ਜੋ ਹੋਣ ਪੱਕੇ, ਨਾਲ ਉਹਨਾਂ ਦੇ ਜਾ ਪਿਆਰ ਬੈਠੋ।
ਜਿਹੜੇ ਕਰਦੇ ਨਿੱਤ ਡਰਾਮਿਆਂ ਨੂੰ, ਕਿਵੇਂ ਭੁੱਲਦੇ ਕੌਲ ਕਰਾਰ ਦੇਖੋ। ਜਿਹੜੇ ਨਹੀਂ ਵਿਕੇ ਚੌਧਰਾਂ ਲਈ, ਫੋਟੋ ਉਹਨਾਂ ਦੀ ਵਿਕੇ ਬਾਜ਼ਾਰ ਦੇਖੋ।
ਰਾਜ ਖਾਲਸੇ ਦਾ ਹੋਣਾ ਜਹਾਨ ਉੱਤੇ, ਜਹਾਨ ਉੱਤੇ, ਜਹਾਨ ਉੱਤੇ। ਰਾਜ ਖਾਲਸੇ ਦਾ ਹੋਣਾ ਜਹਾਨ ਉੱਤੇ। ਬਾਬੇ ਨਾਨਕ ਦੀ ਲਿਖਤ ਵਿਚਾਰ ਦੇਖੋ। ਦਿਲੋਂ ਗੁਰੂ ਦੇ ਜੇ ਹੋ ਜਾਈਏ, ਫੇਰ ਕਰਦਾ ਕੀ ਕਰਤਾਰ ਦੇਖੋ।
1.25 ਲੱਖ ਨਾਲ ਇੱਕ ਲੜਾ ਦੇਵੇ, ਐਵੇਂ ਸਾਨੂੰ ਘਬਰਾਉਣ ਦੀ ਲੋੜ ਕੋਈ ਨਹੀਂ। ਦਿੱਤੀ ਪਾਤਸ਼ਾਹੀ ਸ਼੍ਰੀ ਦਸ਼ਮੇਸ਼ ਜੀ ਨੇ, ਪੂਛ ਕਿਤੇ ਘੁਮਾਉਣ ਦੀ ਲੋੜ ਕੋਈ ਨਹੀਂ।
ਓ ਬਾਬੇ ਨਾਨਕ ਦੇ ਘਰ ਨਹੀਂ ਕੋਈ ਘਾਟਾ, ਥਾਂ ਥਾਂ ਰੂਹ ਭੜਕਾਉਣ ਦੀ ਲੋੜ ਕੋਈ ਨਹੀਂ। ਜਿੰਨਾ ਮਰਜ਼ੀ ਰਲ ਮਿਲ ਛਕੀ ਚੱਲੋ, ਜਾਨ ਫਿਕਰ ਚ ਪਾਉਣ ਦੀ ਲੋੜ ਕੋਈ ਨਹੀਂ।
ਕਲਗੀਧਰ ਨੇ ਜੋ ਗਲ ਪਟਾ ਪਾਇਆ, ਹੱਥੀਂ ਬੈਰੀ ਦੇ ਨਾ ਫੜਾ ਜਾ ਕੇ। ਦਸਤਾਰ ਤੇਰੀ ਹੈ ਤਾਜ ਰਾਜ ਵਾਲਾ, ਐਵੇਂ ਥਾਂ ਥਾਂ ਨਾ ਰੁਲਾ ਜਾ ਕੇ।
ਓ ਫੱਕੇ ਮਾਰ ਪਠਾਨ ਮੁਕਾ ਦਿੱਤੇ, ਮੁਕਾ ਦਿੱਤੇ, ਮੁਕਾ ਦਿੱਤੇ। ਫੱਕੇ ਮਾਰ ਪਠਾਨ ਮੁਕਾ ਦਿੱਤੇ। ਜੇ ਖਾਣਾ ਤਾਂ ਵੈਰੀ ਨੂੰ ਖਾ ਜਾ ਕੇ। ਚਰਨ ਸਿੰਘਾ ਵਾਹਿਗੁਰੂ ਅੱਲਾ ਗੌਡ ਰਾਮ ਇੱਕੋ, ਸਾਰੀ ਦੁਨੀਆ ਨੂੰ ਸਮਝਾ ਜਾ ਕੇ।
ਤੇਰੀ ਮੰਜ਼ਿਲ ਦੀ ਸੀਮਾ ਦੂਰ ਨਹੀਂ ਓ, ਤੇਰੀ ਮੰਜ਼ਿਲ ਦੀ ਸੀਮਾ ਦੂਰ ਨਹੀਂ ਓ, ਵਾਸਤੇ ਬੈਰੀ ਦੇ ਨਾ ਤੂੰ ਪਾ ਜਾ ਕੇ। ਰਣਵੀਰ ਸਿੰਘ ਰੱਬ ਦਾ ਨੂਰ ਇੱਕੋ, ਪ੍ਰਗਟ ਕਰਕੇ ਤੂੰ ਦਿਖਾ ਜਾ ਕੇ, ਪ੍ਰਗਟ ਕਰਕੇ ਤੂੰ ਦਿਖਾ ਜਾ ਕੇ। ਹੋਈਆਂ ਭੁੱਲਾਂ ਚੁੱਕਾਂ ਦੀ ਖਿਮਾ ਬਖਸ਼ਣੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।